ਕਾਨੂੰਨ ਤਾਂ ਇੱਕ ਗੱਲ ਕਹਿੰਦਾ, ਪਰ ਜ਼ਮੀਨੀ ਅਸਲੀਅਤ ਕੁਛ ਹੋਰ ਹੀ ਹੈ। So you know right now ਸਰਕਾਰ ਸਿਰਫ ਇਹ ਦੇਖਦੀ ਹੈ ਕਿ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਵੋਟਾਂ ਮਿਲ ਸਕਦੀਆਂ, ਕਿਹੜੇ ਉਹ, ਕਿਉਂਕਿ ਉਹਨਾਂ ਨੇ ਜਿਹੜਾ ਸਾਰਿਆਂ ਨਾਲੋਂ ਗਲਤ ਡਿਸੀਜਨ ਇਹ ਲਿਆ ਸੀਗਾ ਕਿ ਵੀ ਜਦ ਬੰਦੇ ਲਿਆਉਣੇ ਸ਼ੁਰੂ ਕੀਤੇ ਤਾਂ ਥੋਕ ਦੇ ਭਾਅ ਲਿਆਂਦੇ, ਉਹਦੇ ਬਾਰੇ ਬਿਲਕੁਲ ਨਹੀਂ ਸੋਚਿਆ ਕਿ ਵੀ ਇਹਨਾਂ ਨੇ ਰਹਿਣਾ ਸਹਿਣਾ ਕਿੱਥੇ ਆ, ਕੰਮ ਕਾਜ ਕਿੱਥੇ ਕਰਨਾ ਤੇ ਆਮ ਕੈਨੇਡੀਅਨ ਇਹਨਾਂ ਨੂੰ ਕਿਵੇਂ ਐਕਸੈਪਟ ਕਰਨਗੇ।
ਤੇ ਤੁਹਾਨੂੰ ਕੀ ਲੱਗਦਾ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਕੈਸ਼ 'ਤੇ ਕੰਮ ਕਰਨਾ, ਇਹਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ? ਮੰਨਿਆ ਜਾ ਰਿਹਾ ਕਿ ਅੱਧਿਆਂ ਤੋਂ ਵੀ ਘੱਟ ਲੋਕ ਹੋਣਗੇ ਜਿਹੜੇ ਪੀ ਆਰ ਇੱਥੋਂ ਦੇ ਹੋ ਸਕਣਗੇ, ਤੇ ਬਾਕੀਆਂ ਦਾ ਫਿਰ ਸਰ ਕੀ ਬਣੇਗਾ ਜਿਹੜੇ ਜਿਹਨਾਂ ਨੂੰ ਹੁਣ ਪੀ ਆਰ ਨਹੀਂ ਮਿਲੇਗੀ, ਤਾਂ ਫਿਰ ਸੀ ਬੀ ਐਸ ਏ ਵਾਲੇ ਉਹਨਾਂ ਨੂੰ ਦੇਸ਼ ਚੋਂ ਬਾਹਰ ਕੱਢਣਗੇ? ਕਿਵੇਂ ਪ੍ਰੋਸੈਸ ਚੱਲੇਗਾ ਇਹ? ਜੀ ਦੋਸਤੋ, G Media Group ਦੀ ਪੇਸ਼ਕਸ਼ ਪ੍ਰੋਗਰਾਮ Harjinder Gill Show ਤੇ ਸਾਡਾ ਅਗਲਾ ਸੈਗਮੈਂਟ, ਜਿਹਦੇ ਵਿੱਚ ਅਸੀਂ brij mohan ਜੀ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਲੀਗਲ ਪਲਸ, ਇਹ ਜਿਹੜਾ ਸਾਡਾ ਸੈਗਮੈਂਟ ਹੈ, ਇਹਨੂੰ ਅੱਜ brij mohan ਜੀ ਦੇ ਨਾਲ ਅਸੀਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ, ਉਹ ਵੀ ਥੋੜ੍ਹਾ ਜਿਹਾ ਸਾਡੀ ਕੈਨੇਡਾ ਦੀ Immigration ਪਾਲਿਸੀਜ਼ ਦੇ ਨਾਲ ਜੁੜਿਆ ਹੋਇਆ ਹੈ। ਇਸ ਤੋਂ ਪਹਿਲਾਂ ਕਿ ਆਪਾਂ ਆਪਣੀ ਗੱਲਬਾਤ ਨੂੰ ਅੱਗੇ ਤੋਰੀਏ, ਮੈਂ ਦੱਸ ਦਿੰਦਾ ਕਿ ਪੰਜਾਬੀਆਂ ਦਾ ਮਾਣ ਤੇ ਮਸ਼ਹੂਰ ਪਿੰਡ ਰਾਏਕੋਟ ਦੀ ਸ਼ਾਨ, ਮੰਨੇ ਪਰਮੰਨੇ ਮਸ਼ਹੂਰ ਤੇ ਧੜੱਲੇਦਾਰ ਵਕੀਲ ਵਕੀਲ brij mohan ਹੋਰੀ ਬੈਰਿਸਟਰ ਤੇ ਸੋਲੀਸਿਟਰ ਨੇ brij mohan ਐਂਡ ਐਸੋਸੀਏਟਸ ਤੋਂ। ਚਾਰ ਸੌ ਸੋਲਾਂ ਨੌ ਸੌ ਚੁਰਾਨਵੇਂ ਉਣਾਨਵੇਂ ਉਣਾਨਵੇਂ ਇਹਨਾਂ ਦਾ ਫੋਨ ਨੰਬਰ ਹੈ। ਸਾਡੇ ਨਾਲ ਸਾਡੇ ਇਸ ਸੈਗਮੈਂਟ ਦੇ ਵਿੱਚ ਹਾਜ਼ਰ ਹੋ ਰਹੇ ਨੇ। brij mohan ਜੀ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਹਰਜਿੰਦਰ ਜੀ, good afternoon.
Very good afternoon sir, thank you so much ਜੀ। ਤੇ ਤੁਸੀਂ ਸਾਡੇ ਜਿਹੜੇ ਅੱਜ ਦੇ ਸੈਗਮੈਂਟ ਦੇ ਵਿੱਚ ਸਾਥ ਦੇਣ ਲਈ ਸਾਡੇ ਨਾਲ ਜੁੜੇ ਹੋ, ਇੱਕ ਵਾਰੀ ਫਿਰ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਜਿਹੜਾ ਅੱਜ ਦਾ ਸਰ ਵਿਸ਼ਾ ਹੋਣਾ ਸਾਡਾ, ਆਪਾਂ ਦੇਖ ਰਹੇ ਹਾਂ ਕਿ ਇੱਥੇ ਕੈਨੇਡਾ ਦੇ Immigration ਸਿਸਟਮ ਨੂੰ ਲੈ ਕੇ ਜੇ ਗੱਲ ਕਰਨੀ ਹੋਵੇ ਤਾਂ ਬਹੁਤ ਵੱਡੀ ਇੱਕ ਚਰਚਾ ਕੁਛ ਸਮੇਂ ਤੋਂ ਛਿੜੀ ਹੋਈ ਹੈ, ਜਿਹਦੇ ਵਿੱਚ ਕਿਹਾ ਜਾਂਦਾ ਕਿ ਦੇਸ਼ ਦੇ ਵਿੱਚੋਂ ਦੇਸ਼ ਨਿਕਾਲਾ ਜਿਹਨੂੰ ਕਹਿ ਦਈਏ ਜਾਂ ਮਾਸ ਡੈਪੋਰਟੇਸ਼ਨ ਦੀ ਗੱਲ ਕਰ ਲਈਏ ਉਹਦੀ ਗੱਲ, ਤੇ ਜਾਂ ਮੁਆਫੀਨਾਮੇ ਦੀ ਗੱਲ ਕਰਦੇ ਹਾਂ Immigration ਦੇ ਪਰਸਪੈਕਟਿਵ ਤੋਂ। ਤੇ ਅੱਜ ਇਹਦੇ ਬਾਰੇ 'ਚ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਤੋਂ ਲੈਣੀ ਹੈ। ਦੱਸੋ ਕੀ ਕਹੋਗੇ ਇਸ ਵਿਸ਼ੇ ਦੇ ਉੱਤੇ, ਜਿਹੜਾ ਦੇਸ਼ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਣਾ ਜਾਂ ਫਿਰ ਮੁਆਫ ਕਰਨਾ ਤੇ ਇੱਥੇ ਰਹਿਣ ਲਈ ਉਹਨਾਂ ਨੂੰ ਸਾਧਨ ਤੇ ਸੁਵਿਧਾਵਾਂ ਪ੍ਰੋਵਾਈਡ ਕਰਨੀਆਂ? ਪਹਿਲਾਂ ਤਾਂ ਓਪਨਿੰਗ ਰਿਮਾਰਕਸ ਕੀ ਦਿਓਗੇ?
ਹਰਜਿੰਦਰ ਜੀ, ਜਦੋਂ ਵੀ ਕਦੇ Immigration ਦੀ ਪਿਛੋਕੜ ਦੀ ਗੱਲਬਾਤ ਚੱਲਦੀ ਹੁੰਦੀ ਸੀ ਤਾਂ ਇਸ ਦਾ ਸਭ ਤੋਂ ਵੱਧ ਸਵਾਗਤ ਕਰਨ ਵਾਲੇ ਕੰਟਰੀਜ਼ ਵਿੱਚੋਂ ਕੈਨੇਡਾ ਦੁਨੀਆ ਦੇ ਮੋਹਰੀ ਦੇਸ਼ਾਂ 'ਚੋਂ ਸਭ ਤੋਂ ਅੱਗੇ ਹੁੰਦਾ ਸੀ, ਪਰ ਹੁਣ ਰੀਸੈਂਟਲੀ ਹਵਾ ਦਾ ਰੁਖ ਬਦਲ ਰਿਹਾ ਜੀ।
ਹੂੰ ਹੂੰ
ਕੈਨੇਡਾ ਇੱਕ ਅਜਿਹਾ ਦੇਸ਼ ਹੁੰਦਾ ਸੀ ਜਿੱਥੇ ਹਰ ਕਿਸੇ ਦਾ ਸਵਾਗਤ ਕੀਤਾ ਜਾਂਦਾ ਸੀ, ਪਿਛਲੇ ਕੁਝ ਸਾਲਾਂ 'ਚ ਹੁਣ ਲੋਕਾਂ ਦੀ ਜਿਹੜੀ ਸੋਚ ਹੈ ਕਾਫੀ ਬਦਲ ਚੁੱਕੀ ਹੈ ਜੀ। ਬਹੁਤ ਜ਼ਿਆਦਾ Immigration ਵੱਧ ਜਾਣ ਕਰਕੇ ਆਲ ਆਫ ਅ ਸਡਨ ਜਿਹੜੀ ਲੋਕਾਂ ਦੀ ਨਸਲਵਾਦੀ ਸੋਚ ਹੋਏ ਵਾਧੇ ਨੂੰ ਬਹਾਨੇ ਵਜੋਂ ਵਰਤਿਆ ਜਾ ਰਿਹਾ। ਇਹ ਸਭ ਕੁਝ ਬਦਲਣਾ ਇਸ ਗੱਲ ਤੇ ਨਿਰਭਰ ਕਰਦਾ ਕਿ ਸਰਕਾਰ ਕਿਹੜੇ ਕਾਨੂੰਨ ਲਾਗੂ ਕਰਦੀ ਹੈ ਜਾਂ ਇਹ ਸਭ ਰੋਕਣ ਲਈ ਕੀ ਕਦਮ ਚੁੱਕ ਰਹੀ ਹੈ, ਜਿਸ ਨਾਲ ਇਹ ਸਭ ਕੁਝ ਬਦਲ ਜਾਊਗਾ ਜੀ।
ਸਰ, ਇੱਥੇ ਨਸਲੀ ਹਮਲਿਆਂ ਦਾ ਤੁਸੀਂ ਜ਼ਿਕਰ ਕੀਤਾ ਤਾਂ ਉਹਦੇ ਉੱਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਪੰਜਾਬੀਆਂ 'ਤੇ ਨਸਲੀ ਹਮਲੇ ਸੁਣਨ ਦੇ ਇਲਜ਼ਾਮ ਵੀ ਸੁਣਦੇ ਰਹੇ ਹਾਂ ਤੇ ਨਾਲ ਦੀ ਨਾਲ ਜਿਹੜੇ ਆਦੀਵਾਸੀਆਂ ਨੂੰ ਲੈ ਕੇ ਵੀ ਕੁਝ ਗੱਲਾਂ ਸਾਹਮਣੇ ਆਈਆਂ ਨੇ, ਉਹ ਕੀ ਨੇ?
You know ਜਦ ਕਦੇ ਵੀ, before we go there, you know ਤੁਹਾਨੂੰ ਯਾਦ ਹੋਊਗਾ Covid ਦਾ ਜਿਹੜੇ ਤਿੰਨ ਚਾਰ ਸਾਲ ਲੰਘੇ ਕਾਫੀ ਔਖੇ ਸੀਗੇ, ਉਹਦੇ ਵਿੱਚ ਪੰਜਾਬੀਆਂ ਨੇ, ਆਪਣੇ ਸਟੂਡੈਂਟਸ ਨੇ, ਵਰਕ ਵੀਜ਼ਾ ਤੋਂ ਆਏ ਨੇ, ਵਰਕ ਪਰਮਿਟ ਵਾਲਿਆਂ ਨੇ ਕਿੰਨਾ ਕਿੰਨਾ ਅਹਿਮ ਰੋਲ ਨਿਭਾਇਆ ਸੀ ਜੀ।
ਹਾਂਜੀ ਜੀ
You know ਕਿਉਂਕਿ ਮੇਰੇ ਆਫਿਸਿਸ ਹੁਣ ਸਾਰੇ ਕੈਨੇਡਾ ਚ ਹੈ, Vancouver, Edmonton, Calgary, Brampton. You know ਜੇ ਤੁਸੀਂ ਕਿਤੇ ਛੋਟੀਆਂ ਕਮਿਊਨਿਟੀਆਂ ਜਾ ਕੇ ਦੇਖ ਲਓ, ਆਪਣੀ ਕਮਿਊਨਿਟੀ ਬਿਲਕੁਲ ਠੱਪ ਹੋ ਆਪਣਾ ਸੌਰੀ ਜਿਹੜੀ ਆਪਣੀ ਇਕਨੋਮੀ ਹੈ ਉਹ ਬਿਲਕੁਲ ਠੱਪ ਹੋ ਜਾਣੀ ਸੀ ਜੇ ਉਸ ਵੇਲੇ ਸਟੂਡੈਂਟ ਸਾਥ ਨਾ ਦਿੱਤੇ।
ਹੂੰ
ਪਰ ਹੁਣ ਕਿਉਂਕਿ ਆਪਾਂ Covid ਚੋਂ ਬਾਹਰ ਨਿਕਲੇ ਆਏ ਹਾਂ, ਹੁਣ ਸਾਰਾ ਕੁਝ ਜਿਹੜਾ ਬਲੇਮ ਹੈ, ਜਿਹੜੀਆਂ ਲੋਕਾਂ ਦੀਆਂ ਨੌਕਰੀਆਂ ਜਾ ਰਹੀਆਂ, ਕੰਮਕਾਜ ਨਹੀਂ ਮਿਲ ਰਹੇ, ਹਾਊਸਿੰਗ ਡਿਫਿਕਲਟੀਜ਼ ਆ ਰਹੀਆਂ, ਹਾਊਸਿੰਗ ਪ੍ਰੋਬਲਮਸ ਆ ਰਹੀਆਂ, ਉਹਦੇ ਲਈ ਸਾਰਿਆਂ ਨੂੰ Immigration ਦਾ Immigration ਦਾ ਦਾ ਦੋਸ਼ੀ ਮੰਨਿਆ ਜਾ ਰਿਹਾ, ਜਿਹੜੀ Immigration ਇੰਨੀ ਵਾਧ ਹੋਈ ਹੈ।
ਠੀਕ ਹੈ, ਰਾਈਟ। ਤੇ ਤੁਹਾਨੂੰ ਲੱਗਦਾ ਸਰ ਵੀ ਜਿਹੜੇ ਹੁਣ ਇਹ ਦੋਸ਼ੀ ਮੰਨਣ ਦੇ ਕਰਕੇ ਉਹਨਾਂ ਨੂੰ ਇੱਥੋਂ ਕੈਨੇਡਾ ਚੋਂ ਬਾਹਰ ਕੱਢ ਦਿੱਤਾ ਜਾਏਗਾ?
You know ਕੋਸ਼ਿਸ਼ ਪੂਰੀ ਕਰਨਗੇ ਪਰ ਕਾਮਯਾਬ ਨਹੀਂ ਹੋਣਗੇ ਜੀ।
ਓਕੇ।
ਐਡੀ ਬੜੀ ਮਾਤਰਾ ਚ almost more than one million undocumented ਲੋਕ ਹੈਗੇ ਜੀ।
ਹੂੰ ਹੂੰ
ਉਹਨਾਂ ਨੂੰ ਉਹਨਾਂ ਨੂੰ ਕੀ ਤੁਸੀਂ ਕਿਸ ਤਰ੍ਹਾਂ ਕੱਢੋਗੇ? ਤੁਸੀਂ ਤੁਸੀਂ ਨਹੀਂ ਚਾਹੋਗੇ ਕਿ ਵੀ ਇਹ ਕੈਨੇਡਾ ਵਿੱਚ ਸਿਵਲ ਅਨਰੈਸਟ ਹੋ ਜਾਵੇ ਜੀ। ਤੁਸੀਂ ਨਹੀਂ ਚਾਹੋਗੇ ਕਿ ਵੀ you know ਲੋਕੀ ਖੁਦਕੁਸ਼ੀਆਂ ਕਰਨ। ਸੋ ਇਹ ਜਿਹੜੇ ਜਵਾਕ ਬੱਚੇ ਸਾਰਾ ਕੁਝ ਵੇਚ ਵੱਟ ਕੇ, ਕਰਜ਼ੇ ਚੱਕ ਕੇ ਇੱਥੇ ਆਏ ਆ, ਉਹਨਾਂ ਕੋਲ you know ਵਾਪਸ ਜਾਣ ਦੇ ਜਿਹੜੇ ਰਸਤੇ ਆ ਕਾਫੀ ਬੰਦ ਹੋ ਚੁੱਕੇ ਆ ਜੀ। ਆਪਾਂ ਵੀ, ਮੈਂ ਜਦ ਪੰਤਾਲੀ ਸਾਲ ਪਹਿਲਾਂ ਆਇਆ ਸੀ, ਮੈਨੂੰ ਯਾਦ ਹੈ ਜੀ, you know ਚਾਹੇ ਹੁਣ ਇੰਨੇ ਵਰ੍ਹੇ ਬੀਤ ਗਏ, ਪਰ ਜਦ ਬੰਦਾ you know ਉੱਥੋਂ ਛੱਡ ਛੱਡ ਕੇ ਆਉਂਦਾ ਸਾਰਾ ਕੁਝ, ਉਮੀਦ ਲੈ ਕੇ ਆਉਂਦਾ ਵੀ ਮੈਂ ਕੈਨੇਡਾ ਜਾ ਕੇ ਸੈੱਟ ਹੋ ਜਾਊਂਗਾ ਜੀ।
ਹਾਂਜੀ ਰਾਈਟ। ਤੇ ਸਰ ਫਿਰ ਜੇ ਜੇ ਤੁਸੀਂ ਜਿਵੇਂ ਕਹਿ ਰਹੇ ਹੋ ਤਾਂ ਇੱਕ ਪਾਸੇ ਤਾਂ ਅਸੀਂ ਇਲਜ਼ਾਮ ਸੁਣਦੇ ਹਾਂ ਤੇ ਦੂਜੇ ਪਾਸੇ ਤੁਸੀਂ ਕਹਿੰਦੇ ਵੀ ਇਹਨਾਂ ਦੇ ਅਜੇ ਸੋਲਿਊਸ਼ਨਸ ਹੈਗੇ ਨੇ, ਤੇ ਤੁਹਾਡੀ Law ਫਰਮ ਨੇ ਵੀ ਕਾਫੀ ਸਾਰੇ ਇੱਦਾਂ ਦੇ ਕੇਸਿਸ 'ਤੇ ਕੰਮ ਕੀਤਾ ਹੋਵੇਗਾ, ਤੇ ਕੀ ਸੋਲਿਊਸ਼ਨਸ ਸੁਜੈਸਟ ਕਰਦੇ ਹੋ?
You know ਜਦ ਆਪਾਂ ਗੱਲਬਾਤ ਸੋਲਿਊਸ਼ਨਸ ਦੀ ਕਰੀਦੀ ਹੈ ਜੀ, ਕੀ ਕੀਤਾ ਜਾਵੇ ਐਡੀ ਬੜੀ ਮਾਤਰਾ 'ਚ ਜਿਹੜੇ ਲੋਕ you know ਇੱਥੇ ਪਹੁੰਚ ਗਏ ਆ, ਕੰਮ ਕਾਜ ਉਹਨਾਂ ਕੋਲ ਹੈ ਨਹੀਂ, ਉਹਨਾਂ ਨੂੰ you know ਹੈ ਵੀ ਸਾਰਾ ਯੰਗ ਤਬਕਾ, ਹੌਟ ਬਲੱਡ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਇਹਨਾਂ ਦਾ ਤਾਂ ਇਹ ਸੋਲਿਊਸ਼ਨ ਆਖਰ 'ਚ ਇੱਕੋ ਹੀ ਨਿਕਲਣਾ ਜੀ, ਕਿ ਵੀ ਮੈਸ ਲੈਵਲ ਤੇ ਜਨਰਲ ਐਮਨੈਸਟੀ, ਉਹਦਾ ਭਾਵ ਅਰਥ ਇਹ ਹੈ ਕਿ ਵੀ ਸਾਰੇ ਲੋਕਾਂ ਨੂੰ ਇੱਕ ਡੇਟ ਡੇਟ ਦਿੱਤੀ ਜਾਊਗੀ ਵੀ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਲੋਕ ਆਏ ਆ ਜਾਂ ਉਸ ਤੋਂ ਬਾਅਦ ਆਏ ਆ, ਉਹਨਾਂ ਸਾਰਿਆਂ ਨੂੰ ਪੱਕੇ ਕਰਨਾ ਪੈਣਾ ਸਰਕਾਰ ਨੂੰ। ਉਹਦੇ 'ਚ ਹੀ ਕੈਨੇਡਾ ਦੀ ਤੇ Immigrants ਦੀ ਜਿਹੜੇ ਆ ਰਹੇ ਆ ਜਾਂ ਆ ਚੁੱਕੇ ਆ, ਉਹਨਾਂ ਉਹਨਾਂ ਦੀ ਬਿਹਤਰੀ ਹੈ ਜੀ।
ਸੋ ਦੋਸਤੋ, ਇਸ ਵੇਲੇ ਸਾਡੀ ਗੱਲਬਾਤ ਚੱਲ ਰਹੀ ਹੈ brij mohan ਜੀ ਦੇ ਨਾਲ, barrister solicitor Brij Mohan and Associates ਤੋਂ ਸਾਡੇ ਨਾਲ ਨੇ। ਚਾਰ ਇੱਕ ਛੇ ਨੌਂ ਨੌਂ ਚਾਰ ਨੌਂ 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 ਨੌਂ, four one six nine nine four eight nine eight nine ਇਹਨਾਂ ਦਾ ਫੋਨ ਨੰਬਰ ਹੈ। brij mohan ਜੀ, ਜੇ ਜਿਹੜੇ ਹੁਣ ਲੋਕਾਂ ਦੇ ਵੀਜ਼ੇ ਦੀ ਮਿਆਦ ਖਤਮ ਹੋ ਗਈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਨਾਲ ਇੱਥੇ ਪਹੁੰਚੇ ਸੀਗੇ, ਤੇ ਹੁਣ ਉਹਨਾਂ ਨੂੰ ਇੱਥੋਂ ਜਾਣ ਲਈ ਕਿਹਾ ਜਾ ਰਿਹਾ ਪਰ ਉਹ ਜਾਣਾ ਨਹੀਂ ਚਾਹੁੰਦੇ, ਕੀ ਕਹੋਗੇ ਉਹਨਾਂ ਬਾਰੇ?
You know ਕੋਈ ਵੀ ਵਿਅਕਤੀ ਜੋ ਬਿਨਾਂ ਪੀ ਆਰ ਜਾਂ ਵੀਜ਼ੇ ਦੇ ਕੈਨੇਡਾ ਵਿੱਚ ਰਹਿ ਰਿਹਾ, ਉਹਨਾਂ ਨੂੰ ਗੈਰ ਕਾਨੂੰਨੀ ਅਤੇ ਬਿਨਾਂ ਸਟੇਟਸ ਦੇ ਮੰਨਿਆ ਜਾਂਦਾ ਜੀ। ਉਹ ਕਾਨੂੰਨੀ ਤੌਰ ਤੇ ਕੰਮ ਨਹੀਂ ਕਰ ਸਕਦਾ, ਉਹਨਾਂ ਨੂੰ ਮਿਲਣ ਵਾਲੀਆਂ ਜਿਹੜੀਆਂ ਸਿਹਤ ਸੇਵਾਵਾਂ ਸਾਰੀਆਂ ਬੰਦ ਕਰ ਦਿੱਤੀਆਂ ਜਾਂਦੀਆਂ ਤੇ ਉਹ ਡਰਾਈਵਿੰਗ ਲਾਇਸੈਂਸ ਵੀ ਪ੍ਰਾਪਤ ਨਹੀਂ ਕਰ ਸਕਦੇ।
ਹਾਂਜੀ,
ਉਹਨਾਂ ਲਈ ਵਾਪਸ ਜਾਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹਨਾਂ ਨੇ ਕੈਨੇਡਾ ਦੀ ਧਰਤੀ ਤੇ ਪੈਰ ਰੱਖਣ ਲਈ ਵੱਡੇ ਵੱਡੇ ਕਰਜ਼ੇ ਲੈਣ ਤੋਂ ਵੀ ਸੰਕੋਚ ਨਹੀਂ ਸੀ ਕੀਤਾ। ਉਹਨਾਂ ਨੂੰ ਕਿਸੇ ਵੀ ਸਮੇਂ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਸਕਦਾ ਅਤੇ ਫਿਰ ਵਾਪਸ ਆਉਣ ਤੇ ਵੀ ਪਾਬੰਦੀ ਲਗਾਈ ਜਾ ਸਕਦੀ ਹੈ। ਕਾਨੂੰਨ ਤਾਂ ਇੱਕ ਗੱਲ ਕਹਿੰਦਾ, ਪਰ ਜ਼ਮੀਨੀ ਅਸਲੀਅਤ ਕੁਛ ਹੋਰ ਹੀ ਹੈ। So you know right now ਸਰਕਾਰ ਸਿਰਫ ਇਹ ਦੇਖਦੀ ਹੈ ਕਿ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਵੋਟਾਂ ਮਿਲ ਸਕਦੀਆਂ, ਕਿਹੜੇ ਉਹ, ਕਿਉਂਕਿ ਉਹਨਾਂ ਨੇ ਜਿਹੜਾ ਸਾਰਿਆਂ ਨਾਲੋਂ ਗਲਤ ਡਿਸੀਜਨ ਇਹ ਲਿਆ ਸੀਗਾ ਕਿ ਵੀ ਜਦ ਬੰਦੇ ਲਿਆਉਣੇ ਸ਼ੁਰੂ ਕੀਤੇ ਤਾਂ ਥੋਕ ਦੇ ਭਾਅ ਲਿਆਂਦੇ, ਉਹਦੇ ਬਾਰੇ ਬਿਲਕੁਲ ਨਹੀਂ ਸੋਚਿਆ ਕਿ ਵੀ ਇਹਨਾਂ ਨੇ ਰਹਿਣਾ ਸਹਿਣਾ ਕਿੱਥੇ ਆ, ਕੰਮ ਕਾਜ ਕਿੱਥੇ ਕਰਨਾ ਤੇ ਆਮ ਕੈਨੇਡੀਅਨਸ ਇਹਨਾਂ ਨੂੰ ਕਿਵੇਂ ਐਕਸੈਪਟ ਕਰਨਗੇ। ਉਸ ਵੇਲੇ ਇਹਨਾਂ ਨੇ you know ਲਿਆ ਕੇ ਬੰਦੇ ਇੱਥੇ ਰੱਖਤੇ। ਹੁਣ ਉਹਨਾਂ ਉਹਨਾਂ ਹੀ ਬੰਦਿਆਂ ਨੂੰ ਕਿਹਾ ਜਾ ਰਿਹਾ ਕਿ ਵੀ ਤੁਸੀਂ ਇੱਥੇ ਰਹਿਣ ਦੇ ਯੋਗ ਨਹੀਂ। I don't think that's fair ਜੀ।
ਰਾਈਟ। ਅੱਛਾ, ਇੱਥੇ ਸਰ ਜਦੋਂ ਹੁਣ ਰਹਿ ਰਹੇ ਲੋਕ ਜਿਹੜੇ ਕੈਨੇਡਾ ਦੇ ਵਿੱਚ ਨੇ, ਤਾਂ ਉਹ ਕਿਸੇ ਨਾ ਕਿਸੇ ਰੂਪ 'ਚ ਆਪਣੇ ਆਪ ਨੂੰ ਅੱਗੇ ਜੇ ਰੋਜ਼ਗਾਰ ਦੇ ਤੌਰ ਦੇ ਉੱਤੇ ਤੋਰਨਾ ਹੋਵੇ ਤਾਂ ਕੈਸ਼ 'ਤੇ ਵੀ ਕੰਮ ਕਰੀ ਜਾਂਦੇ ਨੇ ਜਾਂ ਕਰ ਸਕਦੇ ਹੁੰਦੇ ਨੇ, ਤੇ ਤੁਹਾਨੂੰ ਕੀ ਲੱਗਦਾ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਕੈਸ਼ 'ਤੇ ਕੰਮ ਕਰਨਾ, ਇਹਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ?
You know ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਕਿ ਵੀ ਕੈਸ਼ ਤੇ ਕੰਮ ਕਰਨਾ ਕਿਹੜਾ ਸੌਖਾ ਜੀ, you know ਬਹੁਤ ਔਖਾ ਹੈ।
ਹੂੰ ਹੂੰ
ਮੇਰੇ ਖਿਆਲ ਆਪਾਂ ਸਾਰਿਆਂ ਨੇ ਕੀਤਾ ਹੋਊ ਕਦੇ ਨਾ ਕਦਾਈ ਜੀ ਪਹਿਲੀਆਂ 'ਚ, ਪਰ ਬਾਟਮ ਲਾਈਨ ਇਹ ਹੈ ਵੀ ਜਦ ਤੁਸੀਂ ਕੈਸ਼ ਤੇ ਕੰਮ ਕਰਦੇ ਹੋ ਜੀ, ਸਭ ਨਾਲੋਂ ਪਹਿਲਾਂ ਤਾਂ ਤੁਹਾਨੂੰ ਸਾਰੀ ਦਿਹਾੜੀ ਇੱਕੋ ਹੀ ਗੱਲ ਫਿਕਰ ਖਾਈ ਜਾਂਦਾ ਕਿ ਵੀ ਕਿਤੇ ਕੈਨੇਡੀਅਨ ਬਾਰਡਰ ਪੁਲਿਸ ਫੜ ਕੇ ਤੁਹਾਨੂੰ ਗ੍ਰਿਫਤਾਰ ਨਾ ਕਰ ਲਵੇ ਜੀ।
ਹਾਂਜੀ
ਫਿਰ ਤੁਹਾਡੇ ਜਿਹੜੇ ਕੰਮ ਵਾਲੇ EMPLOYER ਆ, ਉਹ ਤੁਹਾਡਾ ਫਾਇਦਾ ਉਠਾਉਣ 'ਚ ਵੀ ਕੋਈ ਕਮੀ ਨਹੀਂ ਛੱਡਦੇ। ਉਹਨਾਂ ਦਾ ਗਲਤ ਫਾਇਦਾ ਉਠਾਉਣ ਵਾਲੇ ਲੋਕਾਂ ਤੇ ਵੀ ਉਹਨਾਂ ਨੂੰ ਬਹੁਤ ਖਤਰਾ ਹੁੰਦਾ ਜੀ। ਇਸ ਪ੍ਰੋਗਰਾਮ ਨੂੰ ਸੁਣਦੇ ਹਰ ਸਰੋਤੇ ਨੂੰ ਇਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਕਿ ਭਾਵੇਂ ਤੁਸੀਂ ਗੈਰ ਕਾਨੂੰਨੀ ਤੌਰ ਤੇ ਕੋਈ ਕੰਮ ਕਰਦੇ ਹੋ, ਕੋਈ ਵੀ EMPLOYER ਤੁਹਾਡੇ ਨਾਲ ਤੁਹਾਡਾ ਮਿਸਯੂਜ਼ ਨਹੀਂ ਕਰ ਸਕਦਾ, ਤੁਹਾਡੇ ਹੱਕ ਦੇ ਪੈਸੇ ਨਹੀਂ ਮਾਰ ਸਕਦਾ।
ਹਾਂਜੀ
ਆਪਣੇ ਹੱਕਾਂ ਦੀ ਰਾਖੀ ਰੱਖਣ ਲਈ ਤੁਸੀਂ ਮੇਕ ਸ਼ੋਰ ਕਰੋ ਵੀ ਤੁਹਾਨੂੰ ਆਪਣੇ ਰਾਈਟਸ ਤੁਹਾਨੂੰ ਪਤਾ ਹੋਣੇ ਚਾਹੀਦੇ ਹੈ।
ਰਾਈਟ। ਤੇ ਸਰ ਇੱਥੇ ਹੁਣ ਜੇ ਦੇਖੀਏ ਤਾਂ ਕੈਨੇਡਾ 'ਚ ਸਟੂਡੈਂਟ ਵੀਜ਼ੇ 'ਤੇ ਜਾਂ ਵਰਕ ਪਰਮਿਟ ਦੇ ਉੱਤੇ ਬਹੁਤ ਵੱਡੀ ਗਿਣਤੀ 'ਚ ਲੋਕ ਵਸ ਰਹੇ ਨੇ, ਵੱਖ-ਵੱਖ ਦੇਸ਼ਾਂ ਤੋਂ ਆ ਕੇ, ਤੇ ਉਹਨਾਂ 'ਚੋਂ ਮੰਨਿਆ ਜਾ ਰਿਹਾ ਕਿ ਅੱਧਿਆਂ ਤੋਂ ਵੀ ਘੱਟ ਲੋਕ ਹੋਣਗੇ ਜਿਹੜੇ ਪੀ ਆਰ ਇੱਥੋਂ ਦੇ ਹੋ ਸਕਣਗੇ। ਤੇ ਬਾਕੀਆਂ ਦਾ ਫਿਰ ਸਰ ਕੀ ਬਣੇਗਾ ਜਿਹੜੇ ਜਿਨ੍ਹਾਂ ਨੂੰ ਹੁਣ ਪੀ ਆਰ ਨਹੀਂ ਮਿਲੇਗੀ, ਤਾਂ ਫਿਰ ਸੀ ਬੀ ਐਸ ਏ ਵਾਲੇ ਉਹਨਾਂ ਨੂੰ ਦੇਸ਼ ਚੋਂ ਬਾਹਰ ਕੱਢਣਗੇ? ਕਿਵੇਂ ਪ੍ਰੋਸੈਸ ਚੱਲੇਗਾ ਇਹ?
Harjinder ji, off the record ਅਗਰ ਤੁਸੀਂ ਸੀ ਬੀ ਐਸ ਵਾਲਿਆਂ ਨਾਲ ਗੱਲਬਾਤ ਕਰੋ, ਤੁਹਾਨੂੰ ਦੱਸਣਗੇ ਕਿ ਅਜਿਹੇ ਬਹੁਤ ਸਾਰੇ ਲੋਕ ਵੱਡੀ ਮਾਤਰਾ 'ਚ ਇੱਥੇ ਰਹਿ ਰਹੇ ਹਨ ਜਿਨ੍ਹਾਂ ਨੂੰ ਕੈਨੇਡਾ ਤੋਂ ਡਿਪੋਰਟ ਕੀਤੇ ਜਾਣ ਦੇ ਹੁਕਮ ਜਾਰੀ ਹੋ ਚੁੱਕੇ ਹਨ, ਪਰ ਬਾਰਡਰ ਪੁਲਿਸ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕਰਦੀ।
ਹਾਂਜੀ,
ਆਮ ਤੌਰ ਤੇ ਜੋ ਦੇਖਣ ਨੂੰ ਮਿਲਦਾ ਹੈ ਉਹ ਇਹ ਹੈ ਕਿ you know ਲੋਕ ਉਦੋਂ ਤੱਕ ਖੁੱਲ੍ਹੇਆਮ ਇੱਥੇ ਤੁਰੇ ਫਿਰਦੇ ਆ, ਚਾਹੇ ਉਹਨਾਂ ਦਾ ਕੋਈ ਵੀ ਸਟੇਟਸ ਨਹੀਂ, ਜਦ ਤਾਈਂ ਉਹਨਾਂ ਦੀ ਕੋਈ ਸ਼ਿਕਾਇਤ ਨਹੀਂ ਕਰ ਦਿੰਦਾ ਜਾਂ you know ਕਿਸੇ ਅਪਰਾਧਿਕ ਕੇਸ ਵਿੱਚ ਉਹ ਸ਼ਾਮਲ ਨਹੀਂ ਹੋ ਜਾਂਦੇ।
ਠੀਕ ਹੈ।
ਜੇ ਅਪਰਾਧਿਕ ਕੇਸ ਸ਼ਾਮਲ ਵੀ ਹੋ ਜਾਂਦੇ ਆ ਤਾਂ ਵੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਸੀ ਬੀ ਐਸ ਏ ਦੇ ਹਵਾਲੇ ਕਰ ਦਿੱਤਾ ਜਾਂਦਾ ਜੀ। ਸੱਚਾਈ ਦੀ ਤਾਂ ਸੱਚਾਈ ਤਾਂ ਇਹ ਹੈ ਕਿ ਸੀ ਬੀ ਐਸ ਏ ਕੋਲ ਲੱਖਾਂ ਹੀ ਲੋਕਾਂ ਨੂੰ ਡਿਪੋਰਟ ਕਰਨ ਲਈ ਅਫਸਰਾਂ ਦੀ ਗਿਣਤੀ ਬਹੁਤ ਹੀ ਘੱਟ, ਉਹਨਾਂ ਕੋਲ ਰਿਸੋਰਸਿਸ ਹੈ ਨਹੀਂ।
ਹੂੰ
ਫਿਰ ਮਸਲਾ ਇਹ ਬਣ ਜਾਂਦਾ ਕਿ ਦੇਸ਼ ਨੂੰ ਇਹਨਾਂ ਸਾਰੇ ਲੋਕਾਂ ਨਾਲ ਕਾਨੂੰਨ ਦੇ ਤਹਿਤ ਕੀ ਕਰਨਾ ਚਾਹੀਦਾ, ਕਿਵੇਂ ਨਜਿੱਠਣਾ ਚਾਹੀਦਾ। That's the million dollar question.
ਤੇ ਸਰ ਫਿਰ ਸੀ ਬੀ ਐਸ ਏ ਦੀ ਇਸ ਜਿਹੜੀ ਬੇਬਸੀ ਦੇ ਸਾਹਮਣੇ ਫਿਰ ਕੀ ਕਹੋਗੇ ਕਿ ਕੀ ਕੋਈ ਹੋਰ ਇਸ ਤੋਂ ਇਲਾਵਾ ਕੋਈ ਆਲਟਰਨੇਟ ਹੈ, ਕੀ ਵਿਕਲਪ ਕੀ ਹੈ ਇਹਦਾ ਫਿਰ?
ਕੈਨੇਡਾ ਨੂੰ ਇਹਨਾਂ ਲੋਕਾਂ ਦੀ ਲੋੜ ਹੈ ਜੀ, ਅਤੇ ਇਹ ਲੋਕ ਇੱਥੇ ਸਟੂਡੈਂਟ, ਵਿਜ਼ਟਰ, ਵਰਕ ਵੀਜ਼ੇ ਤੇ ਆਉਣ ਲਈ ਇਹਨਾਂ ਨੇ ਵੀ ਬਹੁਤ ਕੁਰਬਾਨੀਆਂ ਦਿੱਤੀਆਂ ਜੀ।
ਹੂੰ
ਸਰਕਾਰ ਨੇ ਸਾਰੇ ਗੈਰ ਕਾਨੂੰਨੀ ਲੋਕਾਂ ਦੇ ਹੱਕ ਦੀ ਗੱਲ ਪਿਛਲੇ ਸਾਲ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹ ਸੀ ਵੀ ਇਹਨਾਂ ਸਾਰੇ ਲੋਕਾਂ ਨੂੰ ਕਾਨੂੰਨੀ ਦਰਜਾ ਦੇ ਕੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਰਿਹਾਇਸ਼ ਨੂੰ ਕਾਨੂੰਨੀ ਰਿਹਾਇਸ਼ ਬਣਾਇਆ ਜਾਵੇ ਜੀ। ਸਰਕਾਰ ਨੂੰ ਇਹਨਾਂ ਸਾਰੇ ਲੋਕਾਂ ਨੂੰ ਪੀ ਆਰ ਦੇਣ ਵਾਲਾ ਕਾਨੂੰਨ ਬਣਾਉਣਾ ਪਊਗਾ ਜਾਂ ਘੱਟੋ ਘੱਟ ਉਹਨਾਂ ਦਾ ਜਿਹੜਾ ਦਰਜਾ ਬਹਾਲ ਕਰਵਾਉਣਾ ਪਊਗਾ। ਇਸ ਤਰ੍ਹਾਂ ਪਹਿਲੀ ਵਾਰ ਉੱਨੀ ਸੌ ਸੱਤਰ ਵਿੱਚ ਕੀਤਾ ਜਾ ਚੁੱਕਿਆ ਜੀ।
ਹੂੰ
ਇਹ ਐਮਨੈਸਟੀ ਕਾਨੂੰਨ ਪਾਸ ਹੋਣ ਦਾ ਕਾਰਨ ਚਾਹੇ ਉੱਨੀ ਸੌ ਸੱਤਰ ਦੇ ਦਹਾਕੇ ਦਹਾਕੇ ਦੀ ਹੋਵੇ ਜਾਂ ਅੱਜ ਦੇ ਦੌਰ ਦੀ ਗੱਲਬਾਤ ਜੀ, ਉਹ ਇਹੀ ਹੈ ਕਿ ਕੈਨੇਡਾ ਨੂੰ ਇਹਨਾਂ Immigrants ਤੋਂ ਲਾਭ ਹੋਵੇਗਾ। ਅਤੇ ਜੇ ਕੋਈ ਵੀ ਇਸ ਪ੍ਰੋਗਰਾਮ ਨੂੰ ਸੁਣ ਰਿਹਾ ਹੋਵੇ ਜੋ ਆਪਣੇ ਵੀਜ਼ੇ ਦੀ ਮਿਆਦ ਤੋਂ ਵੱਧ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ, ਤਾਂ ਫਿਕਰ ਕਰਨ ਦੀ ਬਿਲਕੁਲ ਵੀ ਕੋਈ ਲੋੜ ਨਹੀਂ। ਕੈਨੇਡਾ ਦੇ ਕਾਨੂੰਨ ਤੁਹਾਡੀ ਹਮੇਸ਼ਾ ਰੱਖਿਆ ਕਰਨਗੇ। ਮੇਕ ਸ਼ੋਰ ਵੀ ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰੋ।
Brij Mohan ਜੀ, ਤੁਸੀਂ ਦੋ ਗੱਲਾਂ ਟੱਚ ਕੀਤੀਆਂ ਨੇ ਵੀ ਜਿਹੜੇ ਕਈ ਲੋਕ ਇੱਦਾਂ ਦੇ ਨੇ ਇੱਥੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਵੀ ਰਹਿ ਰਹੇ ਨੇ ਤੇ ਗੈਰ ਕਾਨੂੰਨੀ ਕੰਮ ਵੀ ਕਰੀ ਜਾ ਰਹੇ ਹੁੰਦੇ ਨੇ ਇੱਥੇ ਕੈਨੇਡਾ 'ਚ ਕਿਸੇ ਨਾ ਕਿਸੇ ਤਰੀਕੇ, ਕਈ ਤਰ੍ਹਾਂ ਦੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਆ ਤੇ ਉਹ ਵੀ ਪੀ ਆਰ ਲਈ ਅਪਲਾਈ ਕਰੀ ਬੈਠੇ ਹੁੰਦੇ ਨੇ। ਤੇ ਕਈ ਲੋਕ ਇੱਦਾਂ ਦੇ ਨੇ ਜਿਹੜੇ ਸਾਲਾਂ ਬੱਧੀ ਲੱਗੇ ਹੋ ਗਏ ਹੋਏ ਨੇ ਤੇ ਆਪਣੇ ਵੱਲੋਂ ਪੂਰੀ ਇਮਾਨਦਾਰੀ ਦੇ ਨਾਲ ਟੈਕਸ ਦੇ ਵਿੱਚ, ਇਨਕਮ ਦੇ ਵਿੱਚ, ਲੋਕਾਂ ਨੂੰ ਰੋਜ਼ਗਾਰ ਲੈ ਕੇ ਦੇਣ ਦੇ ਵਿੱਚ ਕੰਮ ਕਰ ਰਹੇ ਆ। ਤੇ ਉਹ ਜਿਵੇਂ ਪੰਜਾਬੀ 'ਚ ਕਹੀਦਾ ਕਿ ਗਊ ਗਧੇ ਸਾਰੇ ਇੱਕੋ ਥਾਂ ਹੀ ਬੰਨ੍ਹ ਦਿੱਤੇ ਜਾਂਦੇ ਆ, ਕਈ ਵਾਰੀ ਉਹਨਾਂ ਨੂੰ ਕੋਈ ਫਰਕ ਨਹੀਂ ਦਿਖਾਇਆ ਜਾਂਦਾ, ਚਾਹੇ ਕੋਈ ਤੁਸੀਂ ਚੰਗਾ ਕੰਮ ਕਰ ਲਓ ਤੇ ਚਾਹੇ ਬਹੁਤ ਵਧੀਆ ਕਰ ਲਓ, ਤੁਹਾਡੀ ਪੀ ਆਰ ਦੇਣ ਦੇ ਮੌਕੇ ਦੇ ਉੱਤੇ ਕੋਈ ਫਰਕ ਨਹੀਂ ਕੀਤਾ ਜਾਂਦਾ। ਸੋ ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਮਤਲਬ ਤੁਸੀਂ ਮੇਰੇ ਬਚਪਨ ਦੀ ਗੱਲ ਯਾਦ ਕਰਾਤੀ, ਗਧੇ ਔਰ ਗਧੇ ਔਰ ਘੋੜੇ ਦਾ ਫਰਕ ਜੀ।
ਹਾਂਜੀ ਹਾਂਜੀ
You know Canada ਵਿੱਚ ਬਹੁਤ ਸਾਰੇ ਲੋਕ ਐਮਨੈਸਟੀ ਭਾਵ ਮੁਆਫੀ ਸ਼ਬਦ ਨੂੰ ਸੁਣਨਾ ਵੀ ਨਹੀਂ ਚਾਹੁੰਦੇ, ਤੇ ਜੋ ਲੋਕ ਇਸ ਦੇ ਵਿਰੁੱਧ ਹਨ ਉਹ ਹਾਲ ਹੀ ਦੇ ਪ੍ਰਵਾਸੀ ਹਨ।
ਹੂੰ ਹੂੰ
ਕਾਨੂੰਨ ਦੇ ਅਧੀਨ ਹਰ ਕਿਸੇ ਨਾਲ ਬਰਾਬਰ ਦਾ ਵਿਵਹਾਰ ਹੋਣਾ ਚਾਹੀਦਾ ਹੈ। ਇਸ ਲਈ ਜਦੋਂ ਲੋਕਾਂ ਨਾਲ ਵੱਖਰਾ ਟਰੀਟਮੈਂਟ ਕੀਤਾ ਜਾਂਦਾ ਤਾਂ ਇਸ ਨਾਲ ਲੋਕਾਂ ਦਾ ਕਾਨੂੰਨ ਤੋਂ ਵਿਸ਼ਵਾਸ ਉੱਠ ਜਾਂਦਾ ਹੈ।
ਹੂੰ
ਇਸ ਸਮੱਸਿਆ ਨੂੰ ਨੱਥ ਪਾਉਣ ਲਈ ਕੈਨੇਡਾ ਕੋਲ ਹੱਲ ਕੀ ਹੈ ਜੀ? ਤਕਰੀਬਨ ਲੱਖਾਂ ਹੀ ਲੋਕ ਹਤਾਸ਼, you know ਜਿਨ੍ਹਾਂ ਕੋਲ ਕੋਈ ਕੰਮ ਕਾਜ ਨਹੀਂ ਅਤੇ ਜਿਨ੍ਹਾਂ ਨੂੰ ਅਸੀਂ ਵਾਪਸ ਵੀ ਨਹੀਂ ਭੇਜ ਸਕਦੇ, ਉਹ ਸਿਰਫ ਕੈਨੇਡਾ ਅਤੇ ਆਪਣੇ ਆਪ ਲਈ ਹੀ ਮੁਸੀਬਤ ਬਣਨਗੇ।
ਠੀਕ ਹੈ ਜੀ। ਸੋ ਦੋਸਤੋ, ਇੱਕ ਵਾਰੀ ਫਿਰ ਦੱਸ ਦਿੰਦਾ, ਇਸ ਵੇਲੇ ਸਾਡੀ ਗੱਲਬਾਤ ਚੱਲ ਰਹੀ ਹੈ brij mohan ਜੀ ਦੇ ਨਾਲ, ਜਿਨ੍ਹਾਂ ਦਾ ਫੋਨ ਨੰਬਰ ਚਾਰ ਇੱਕ ਛੇ ਨੌਂ ਨੌ ਚਾਰ ਨੌਂ ਨੌ ਨੌ ਨੌ, four one six nine nine four eight nine eight nine। ਇਹ ਸਾਡੇ ਜਿਹੜੇ ਸਵਾਲ ਨੇ ਜਾਂ ਇਹ ਗੱਲਾਂ ਬਾਤਾਂ ਨੇ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਜਾਂ ਕਿਸੇ ਵੀ ਰੂਪ ਦੇ ਵਿੱਚ ਤੁਹਾਡੇ ਕਿਸੇ ਜਾਣ ਪਛਾਣ ਵਾਲੇ ਦੇ ਲਈ ਇਹਨਾਂ ਦੇ ਨਾਲ ਰਿਲੇਟਡ ਕੋਈ ਗੱਲਬਾਤ ਹੈ ਤੁਸੀਂ ਜਿਹੜੀ ਪੁੱਛਣੀ ਚਾਹੁੰਦੇ ਹੋ, ਤਾਂ ਇਹਨਾਂ ਦੇ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਸਕਦੇ ਹੋ। brij mohan ਜੀ, ਹੁਣ ਅਗਲੀ ਗੱਲ ਨੂੰ ਜੇ ਥੋੜ੍ਹਾ ਜਿਹਾ ਹੋਰ ਇਸੇ ਤਰੀਕੇ ਦੇ ਨਾਲ ਹੀ ਜੋੜੀਏ ਤਾਂ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਜਿਹੜੇ ਸਟੂਡੈਂਟ ਨੇ ਇੱਥੇ ਆਏ ਹੋਏ ਨੇ, ਉਹਨਾਂ ਨੂੰ ਹੜਤਾਲਾਂ ਕਰਨੀਆਂ ਪਈਆਂ ਇੱਥੇ ਕੈਨੇਡਾ ਦੇ ਵਿੱਚ, ਅਤੇ ਕਈ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਸਾਰਾ ਜੋ ਵੀ ਪੂੰਜੀ ਸੀਗੀ ਉਹ ਲਾ ਕੇ ਇੱਥੇ ਕੈਨੇਡਾ ਪਹੁੰਚੇ। ਤਾਂ ਹੁਣ ਜੇ ਉਹਨਾਂ ਨੂੰ ਆਲ ਆਫ ਸਡਨ ਹੀ ਫੜ ਕੇ ਤਾਂ ਡਿਪੋਰਟ ਕਰਨ ਦਾ ਫਰਮਾਨ ਜਾਰੀ ਹੋ ਜਾਂਦਾ, ਤੇ ਕੀ ਉਹਨਾਂ ਦੇ ਕੋਲ ਕੋਈ ਇੱਦਾਂ ਦੀ ਤਰੀ ਵਿਧੀ ਹੈ, ਕੋਈ ਤਰੀਕਾ ਹੈ ਕਿ ਉਹ ਕੈਨੇਡਾ ਗੌਰਮੈਂਟ ਨੂੰ ਹੀ ਕਾਨੂੰਨੀ ਪੇਚ ਦਾਅ ਪੇਚ ਦੇ ਵਿੱਚ ਲੈ ਸਕਣ ਜਾਂ ਸੂ ਕਰ ਸਕਣ?
ਥਰੂ ਆਊਟ ਕੈਨੇਡਾ ਪ੍ਰੋਟੈਸਟ ਭਾਵ ਵਿਰੋਧ ਪ੍ਰਦਰਸ਼ਨ ਕਰ ਰਹੇ ਬਹੁਤ ਸਾਰੇ ਲੋਕ ਇਸ ਸਥਿਤੀ ਲਈ ਕੈਨੇਡਾ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਨ।
ਹਾਂਜੀ,
ਉਹ ਜਿਹੜੇ ਬੇਈਮਾਨ ਠੱਗ ਏਜੰਟਾਂ ਨੂੰ ਉਹਨਾਂ ਦਾ ਸ਼ੋਸ਼ਣ ਕਰਨ ਦੀ ਇਜਾਜ਼ਤ ਦੇਣ ਲਈ ਸਰਕਾਰ ਤੇ ਦੋਸ਼ ਲਗਾਉਂਦੇ ਜੀ। ਪਰ ਜੇਕਰ ਸਟੂਡੈਂਟਸ ਨੇ ਸਿਰਫ ਕੈਨੇਡਾ ਸਰਕਾਰ ਦੀ ਵੈਬਸਾਈਟ ਦੀ ਹੀ ਜਾਂਚ ਕੀਤੀ ਹੁੰਦੀ ਜਾਂ ਕਿਸੇ ਸਹੀ Immigration ਵਕੀਲ ਨਾਲ ਗੱਲਬਾਤ ਕੀਤੀ ਹੁੰਦੀ, ਸਲਾਹਕਾਰ ਨਾਲ ਨਹੀਂ, ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਏਜੰਟਸ ਨੇ ਉਹਨਾਂ ਨਾਲ ਜੋ ਵਾਅਦੇ ਕੀਤੇ ਸਨ ਉਹ ਝੂਠ ਦੇ ਪੁਲੰਦੇ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਇਸ ਲਈ ਮੁਕੱਦਮਾ ਕਰਨਾ ਮੁਸ਼ਕਲ ਤਾਂ ਹੋ ਸਕਦਾ ਪਰ ਅਸੰਭਵ ਨਹੀਂ। ਪਰ ਇਹ ਸਾਰੇ ਲੋਕ ਤਾਂ you know by the end of the day ਕੀ ਚਾਹੁੰਦੇ ਆ? ਸਿਰਫ ਤੇ ਸਿਰਫ ਕੈਨੇਡਾ ਨੂੰ ਹੀ ਆਪਣਾ ਘਰ ਬਣਾਉਣਾ ਚਾਹੁੰਦੇ ਆ।
ਰਾਈਟ। ਤੇ ਸਰ ਇੱਥੇ ਨਾਲ ਹੀ ਜੇ ਜੋੜੀਏ ਗੱਲ ਤਾਂ ਜਿਹੜੇ ਸਾਡੇ ਕੈਨੇਡਾ ਦੇ ਬਹੁਤ ਸਾਰੇ ਮੰਤਰੀ ਕਹਿ ਲਈਏ ਜਾਂ ਈਵਨ ਸਾਡੀ Immigration ਵੈਬਸਾਈਟ ਦੇ ਉੱਤੇ ਵੀ ਜਦੋਂ ਇਨਫੋਰਮੇਸ਼ਨ ਵਗੈਰਾ ਦੇਖਦੇ ਹਾਂ ਤਾਂ ਉੱਥੇ ਸੁਣਨ ਨੂੰ ਪੜ੍ਹਨ ਨੂੰ ਇਹ ਮਿਲਦਾ ਕਿ ਕੈਨੇਡਾ ਨੂੰ ਜਿਹੜੇ ਹੁਨਰਮੰਦ ਕਾਮੇ ਆ ਜਾਂ ਸਕਿਲਡ ਵਰਕਰ ਨੇ ਉਹਨਾਂ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋੜ ਹੈ। ਤੇ ਫਿਰ ਇਹ ਦੋਨੋਂ ਚੀਜ਼ਾਂ ਕੰਟਰਾਡਿਕਟ ਨਹੀਂ ਕਰ ਰਹੀਆਂ ਆਪਸ 'ਚ?
You know ਜਿਹੜੇ ਗੌਰਮੈਂਟ ਦੇ ਮਿਨਿਸਟਰ ਨੇ ਜੀ, ਉਹ ਆਮ ਤੌਰ ਤੇ ਵੋਟਾਂ ਬਟੋਰਨ ਲਈ ਹਰ ਸਮੇਂ ਨਵੇਂ ਨਵੇਂ ਸ਼ਗੂਫੇ ਛੱਡਦੇ ਰਹਿੰਦੇ ਨੇ।
ਹੂੰ
ਕੀ ਤੁਸੀਂ ਸਰਕਾਰ ਨੂੰ ਸੂ ਕਰ ਸਕਦੇ ਹੋ ਕਿ ਵੀ ਵੀ ਉਹਨਾਂ ਦੇ ਜਿਹੜੇ ਮਿਨਿਸਟਰ ਦਾ ਉਹਨਾਂ ਨੇ ਰੋਂਗ ਮੈਸੇਜ ਕਨਵੇ ਕੀਤਾ?
ਰਾਈਟ
ਇਹ ਇਹ ਸ਼ਾਇਦ ਸਾਬਤ ਕਰਨਾ ਔਖਾ ਹੋਵੇਗਾ ਕਿ ਇਹ ਸਰਕਾਰ ਦਾ ਕਸੂਰ ਸੀ ਕਿ ਤੁਸੀਂ ਕੈਨੇਡਾ ਆਉਣ ਦਾ ਇੰਨਾ ਵੱਡਾ ਕਦਮ ਚੁੱਕਣ ਤੋਂ ਪਹਿਲਾਂ ਆਪਣੇ ਲੈਵਲ ਤੇ ਨਾ ਮਾਤਰ ਜਾਂ ਬਿਲਕੁਲ ਕੋਈ ਵੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜੀ। ਮਸਲਾ ਇਹ ਹੈ ਕਿ ਇੱਕ ਸਰਕਾਰੀ ਮੰਤਰੀ ਇੱਕ ਗੱਲ ਕਹਿ ਰਿਹਾ ਅਤੇ ਤੁਸੀਂ ਬਿਨਾਂ ਕਿਸੇ ਸਬੂਤ ਜਾਂ ਆਧਾਰ ਦੇ ਸਿਰਫ ਉਸ ਦਾ ਬਿਆਨ ਸੁਣ ਕੇ ਹੀ ਇੰਨਾ ਬੜਾ ਕਦਮ ਚੁੱਕ ਲੈਂਦੇ ਹੋ। ਇਸ ਤਰ੍ਹਾਂ ਕਿਸੇ ਦਾ ਵੀ ਅੱਖਾਂ ਮੀਟ ਕੇ ਯਕੀਨ ਕਰ ਲੈਣਾ ਕਰ ਲੈਣਾ ਜਾਂ ਕਰਦੇ ਹੋ ਤਾਂ ਸਿਰਫ ਨਿਰਾਸ਼ਾ ਹੀ ਤੁਹਾਡੇ ਪੱਲੇ ਪੈਂਦੀ ਹੈ ਜੀ। ਅਸਲ 'ਚ ਨੌਜਵਾਨਾਂ ਨੂੰ ਸਬਜ਼ ਬਾਗ ਵਿਖਾ ਕੇ ਉਹਨਾਂ ਨੂੰ ਆਪਣੇ ਜਾਲ 'ਚ ਫਸਾਉਣ ਵਾਲੇ ਦੋਸ਼ੀ ਇਹ ਏਜੰਟ ਅਤੇ ਕੰਸਲਟੈਂਟ ਹੀ ਹੁੰਦੇ ਹਨ, ਜੋ ਝੂਠੇ ਸੁਪਨੇ ਵੇਚ ਕੇ ਪੈਸਾ ਕਮਾਉਂਦੇ ਹਨ ਅਤੇ ਦੇਸ਼ ਦੀ ਜਵਾਨੀ ਨੂੰ ਬਰਬਾਦੀ ਦੇ ਰਸਤੇ ਧੱਕ ਦਿੰਦੇ ਹਨ।
ਰਾਈਟ
ਸਾਰੇ ਕੰਸਲਟੈਂਟ ਨਹੀਂ, ਇਹਨਾਂ 'ਚੋਂ ਕਈ ਬਹੁਤ ਵਧੀਆ ਵੀ ਹੈ, ਇਮਾਨਦਾਰ ਵੀ ਹੈ, ਪਰ you know ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ।
ਜੀ।
ਅਸੀਂ ਤਾਂ ਜਿਹੜੀਆਂ ਕਹਾਣੀਆਂ ਸੁਣੀ ਦੀਆਂ ਨਾ, ਕਈ ਵਾਰ ਤਾਂ ਜੀ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਜਿਵੇਂ ਐਲ ਐਮ ਆਈ ਏ ਜਿਹੜਾ ਸਰਕਾਰ you know issue ਕਰਦੀ ਆ, ਉਹਦੇ ਅੱਸੀ ਅੱਸੀ ਹਜ਼ਾਰ ਡਾਲਰ ਇਹਨਾਂ ਨੇ ਸਟੂਡੈਂਟਾਂ ਕੋਲੋਂ ਲਏ ਆ, which is which is very very wrong thing.
Sir, ਇੱਥੇ ਇਹੋ ਜਿਹੇ ਸਲਾਹਕਾਰਾਂ ਦੇ ਉੱਤੇ ਪਤਾ ਲੱਗਿਆ ਪਿਛਲੇ ਦਿਨਾਂ ਦੇ ਵਿੱਚ ਕੁਛ ਉਹਨਾਂ ਨੂੰ ਥ੍ਰੈਟ ਵੀ ਮਿਲੇ ਨੇ ਜਾਂ ਈਵਨ ਮਸ਼ੀਨ ਗਨ ਲੈ ਕੇ ਉਹਨਾਂ ਦੇ ਦਫ਼ਤਰਾਂ ਦੇ ਉੱਤੇ ਹਮਲੇ ਵੀ ਕੀਤੇ ਗਏ ਨੇ, ਤੇ ਇਸ ਗੱਲ ਨੂੰ ਕਿਵੇਂ ਦੇਖੋਗੇ?
ਜਿਹੜਾ ਕੀ ਕੀ ਇਹਨਾਂ ਇਹ ਜਿਹੜੇ ਝੂਠੇ ਕੰਸਲਟੈਂਟਸ ਹੈ ਜਾਂ ਧੋਖੇਬਾਜ਼ ਹੈ, ਕੀ ਉਹਨਾਂ ਨੂੰ ਸੂ ਕੀਤਾ ਜਾ ਸਕਦਾ? ਹਾਂ ਜੀ ਬਿਲਕੁਲ, ਪਰ ਸਮੱਸਿਆ ਹੈ ਕਿ ਜਦੋਂ ਤੁਸੀਂ ਅਜਿਹੇ ਬੇਈਮਾਨ ਲੋਕਾਂ ਨਾਲ ਕਾਰੋਬਾਰ ਕਰਦੇ ਹੋ ਤਾਂ ਇਨਸਾਫ ਮਿਲਣਾ ਔਖਾ ਹੋ ਹੀ ਜਾਂਦਾ ਜੀ।
ਹੂੰ ਹੂੰ
ਇਹ ਕੰਪਨੀਆਂ ਬੰਦ ਕਰ ਦਿੰਦੇ ਆ, ਬਿਜ਼ਨੈਸਸ ਦੇ ਨਾਂ ਚੇਂਜ ਕਰ ਦਿੰਦੇ ਆ, ਫਿਰ ਵਿਦਿਆਰਥੀ ਜਿਹੜੇ ਸਟੂਡੈਂਟ ਉਹਨਾਂ ਨੂੰ ਧਮਕਾਉਂਦੇ ਆ ਵੀ ਜੇ ਤੁਸੀਂ ਸਾਡੀ ਸ਼ਿਕਾਇਤ ਕੀਤੀ ਤਾਂ ਤੁਸੀਂ ਪੰਗੇ 'ਚ ਪੈ ਜਾਓਗੇ। ਪਰ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਕਿ ਇਹ ਸਾਰੇ ਲੋਕ ਸਿਰਫ ਇਹੀ ਚਾਹੁੰਦੇ ਨੇ ਕਿ ਉਹਨਾਂ ਦੀ ਜ਼ਿੰਦਗੀ ਕੈਨੇਡਾ ਵਿੱਚ ਹੀ ਬਤੀਤ ਹੋਵੇ ਜੀ। ਅਸੀਂ ਇੱਥੇ ਰਹਿਣ ਵਾਲੇ ਸਾਰੇ ਹੀ ਲੋਕ, ਤੁਸੀਂ ਮੈਂ ਜਾਣਦੇ ਹਾਂ ਕਿ ਕੈਨੇਡਾ ਵਿੱਚ ਜਿੱਥੇ ਸਿੰਘ is king ਮੰਨਿਆ ਜਾਂਦਾ ਜੀ, ਉੱਥੇ ਪੈਸੇ ਦਾ ਤਾਂ ਕੋਈ ਮੁੱਲ ਹੀ ਨਹੀਂ ਜੋ ਜਾਨ ਤੇ ਲਾਇਆ ਜਾ ਸਕੇ ਜੀ। ਥੋੜ੍ਹੀ ਦੇਰ ਪਹਿਲਾਂ ਸਰੀ ਬ੍ਰਿਟਿਸ਼ ਕੋਲੰਬੀਆ ਵਿੱਚ ਦੋ ਵਿਅਕਤੀ ਮਾਸਕ ਪਹਿਨ ਕੇ ਆਪਣਾ ਚਿਹਰਾ ਢੱਕ ਕੇ ਇੱਕ Immigration ਸਲਾਹਕਾਰ ਦੇ ਦਫ਼ਤਰ 'ਚ ਆਏ।
ਹੂੰ
ਦੋਵੇਂ ਪੰਜਾਬੀ ਜਾਪਦੇ ਸਨ। ਇੱਕ ਕੋਲ ਰਿਵਾਲਵਰ ਸੀ ਅਤੇ ਦੂਜੇ ਕੋਲ ਇੱਕ ਏ ਕੇ ਸੰਤਾਲੀ।
ਹਾਂਜੀ,
ਉਹਨਾਂ ਨੇ ਕੋਈ ਪੈਸਾ ਨਹੀਂ ਮੰਗਿਆ, ਕੋਈ ਲੁੱਟ ਖੋਹ ਨਹੀਂ ਕੀਤੀ, ਬਲਕਿ ਸਲਾਹਕਾਰ ਨੂੰ ਧਮਕੀ ਦਿੱਤੀ ਅਤੇ ਉਸ ਦਾ ਫੋਨ ਖੋਹ ਕੇ ਲੈ ਗਏ। ਉਹ ਉਸ ਦਾ ਫੋਨ ਹੀ ਕਿਉਂ ਲੈ ਕੇ ਗਏ, ਉਹ ਕਿਉਂ ਚਾਹੁੰਦੇ ਸੀ, ਇਸ ਗੱਲ ਦਾ ਤਾਂ ਕਿਸੇ ਨੂੰ ਹਜੇ ਤਾਈਂ ਕੋਈ ਪਤਾ ਨਹੀਂ ਲੱਗਿਆ ਜੀ, ਕੋਈ ਅੰਦਾਜ਼ਾ ਨਹੀਂ ਲਾ ਸਕਦਾ।
ਠੀਕ ਹੈ ਸਰ। ਇੱਕ ਹੋਰ ਜੇ ਖਬਰ ਨਾਲ ਜੋੜਨੀ ਹੋਵੇ, ਜਸਕੀਰਤ ਸਿੱਧੂ ਜਿਹੜਾ ਕੈਲਗਰੀ ਦੇ ਵਿੱਚ ਇੱਕ ਟਰੱਕ ਟਰੱਕ ਡਰਾਈਵਰ ਕਾਫੀ ਚਲ ਪ੍ਰਚਲਿਤ ਰਿਹਾ ਉਹਦਾ ਕੇਸ, ਅਤੇ ਜਿਹਦੇ ਵੱਲੋਂ ਐਕਸੀਡੈਂਟ ਦੇ ਦੌਰਾਨ ਸੋਲਾਂ ਲੋਕ ਲੋਕਾਂ ਦੀ ਮੌਤ ਹੋ ਗਈ ਸੀ, ਅਤੇ Immigration ਕੈਨੇਡਾ ਦੇ ਅਨੁਸਾਰ ਤਾਂ ਉਹਨੇ ਸਭ ਕੁਝ ਠੀਕ ਕੀਤਾ ਸੀ, ਬਟ ਉਸ ਐਕਸੀਡੈਂਟ ਦਾ ਕਰਕੇ ਹੁਣ ਉਹਨੂੰ ਰਿਪੋਰਟ ਕਰਨ ਦੇ ਜਿਹੜੇ ਆਦੇਸ਼ ਹੋਏ ਸੀ, ਉਹਦੇ 'ਤੇ ਕੀ ਕਮੈਂਟ ਕਰੋਗੇ?
ਜਸਕੀਰਤ ਸਿੱਧੂ ਦੇ ਕੇਸ 'ਚ you know ਮੈਂ ਕਾਫੀ ਕਲੋਜ਼ਲੀ ਇਨਵੋਲਵ ਸੀਗਾ। ਜਸਕੀਰਤ ਕੇਸ ਲੜ ਸਕਦਾ ਸੀ, ਮੇਰੇ ਖਿਆਲ ਵਿੱਚ ਉਸ ਨੂੰ ਕੇਸ ਲੜਨਾ ਵੀ ਚਾਹੀਦਾ ਸੀ।
ਓਕੇ,
ਕੇਸ ਲੜਨ ਦੀ ਬਜਾਏ ਉਹ ਚਾਹੁੰਦਾ ਸੀ ਕਿ ਜਿਹੜੇ ਸੋਲਾਂ ਬੱਚੇ ਮਾਰੇ ਗਏ ਹਾਕੀ ਟੀਮ ਦੇ, ਉਹ ਮ੍ਰਿਤਕ ਦੇ ਪਰਿਵਾਰਾਂ ਨੂੰ ਕੋਈ ਦੁੱਖ ਨਾ ਹੋਵੇ, ਇਸ ਲਈ ਉਸਨੇ ਆਪਣਾ ਸਾਰਾ ਦੋਸ਼ ਕਬੂਲ ਕੀਤਾ ਤੇ ਆਪਣੇ ਆਪ ਨੂੰ ਅਦਾਲਤ ਦੇ ਰਹਿਮ ਤੇ ਸੁੱਟ ਦਿੱਤਾ ਜੀ।
ਹਾਂਜੀ,
Immigration ਕੈਨੇਡਾ ਲਈ ਹਰਜਿੰਦਰ ਜੀ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ, ਜ਼ਿੰਮੇਵਾਰੀ ਮੰਨ ਲੈਣਾ ਇੱਕ ਬਹੁਤ ਬੜਾ ਫੈਕਟਰ ਮੰਨਿਆ ਜਾਂਦਾ, ਪਰ ਓਨੈਸਟਲੀ ਇਸ ਨਾਲ ਕੋਈ ਫਰਕ ਨਹੀਂ ਪਿਆ ਜੀ ਇਸ ਕੇਸ ਵਿੱਚ।
ਓਕੇ,
ਇਸ ਲਈ ਉਸ ਨੂੰ ਹਰ ਹਾਲਤ 'ਚ ਕੇਸ ਲੜਨਾ ਚਾਹੀਦਾ ਸੀ। ਉਸ ਨੂੰ ਆਪਣਾ ਦੋਸ਼ ਕਬੂਲ ਕਰਨ ਨਾਲ ਕੁਝ ਵੀ ਹਾਸਲ ਨਹੀਂ ਹੋਇਆ।
ਰਾਈਟ। ਤੇ ਨਾਲ ਹੀ ਸਰ, ਹੁਣ ਜੇ ਆਪਾਂ ਕ੍ਰਿਮੀਨਲ ਜਾਂ Immigration ਵਕੀਲ ਦੇ ਤੌਰ ਦੇ ਉੱਤੇ ਜਿਹੜੀ ਤੁਹਾਡੀ ਐਕਸਪਰਟੀਜ਼ ਨੇ, ਤੁਹਾਡਾ ਤੁਹਾਡੀ ਮੁਹਾਰਤ ਹੈ, ਉਹਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਕਾਨੂੰਨ ਜਾਂ ਕਾਨੂੰਨ ਨੂੰ ਲਾਗੂ ਕਰਨ ਵਿੱਚ ਕੋਈ ਤਾਜ਼ਾ ਤਬਦੀਲੀਆਂ ਬਾਰੇ ਕੋਈ ਜ਼ਿਕਰ ਕਰਨਾ ਚਾਹੁੰਦੇ ਆ ਤੁਸੀਂ?
ਪਿਛਲੇ ਥੋੜ੍ਹੇ ਜਿਹੇ ਸਮੇਂ ਤੋਂ ਅਸੀਂ ਸਾਰਿਆਂ ਨੇ ਅਹਿਸਾਸ ਕੀਤਾ, ਨੋਟ ਕੀਤਾ ਜੀ, ਸੀ ਬੀ ਐਸ ਏ ਨੇ ਸਟੂਡੈਂਟਸ ਦਾ ਕਾਫੀ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਜੀ। ਜੋ ਵੀ ਸਟੂਡੈਂਟ ਵੀਜ਼ੇ ਤੇ ਆਇਆ ਅਤੇ ਜੇਕਰ ਉਸਨੇ ਸਕੂਲ ਜਾਣਾ ਬੰਦ ਕਰ ਦਿੱਤਾ, ਉਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜੀ। ਇਹ Immigration ਬਾਰੇ ਸਾਰੀਆਂ ਜਿਹੜੀਆਂ ਮਾੜੀਆਂ ਗੱਲਾਂ ਗੱਲਾਂ ਬਾਤਾਂ ਵਾਪਰੀਆਂ, ਉਹ ਜਨਤਕ ਦਬਾਅ ਦੇ ਅਧੀਨ ਹੋ ਰਿਹਾ ਜੀ। ਭਾਵੇਂ ਤੁਸੀਂ ਸਟੇਟਸ ਤੋਂ ਬਿਨਾਂ, ਫਿਰ ਵੀ ਅਜਿਹੇ ਕਾਨੂੰਨ ਹਨ ਜੋ ਤੁਹਾਡੀ ਰੱਖਿਆ ਕਰ ਸਕਦੇ ਹਨ।
ਠੀਕ ਹੈ ਜੀ। ਤੇ ਸਰ, ਜਿਹੜੇ ਹੁਣ Immigration ਕੈਨੇਡਾ ਦੇ ਪੁਆਇੰਟ ਸਿਸਟਮ ਦੇ ਆਧਾਰ ਦੇ ਉੱਤੇ ਇੱਕ ਪਤਾ ਲੱਗਿਆ ਕਿ ਥੋੜ੍ਹੀ ਜਿਹੀ ਸਖਤੀ ਕੀਤੀ ਹੈ, ਤਾਂ ਦੱਸੋ ਕਿਰਪਾ ਕਰਕੇ ਥੋੜ੍ਹਾ ਜਿਹਾ ਇਹਦੇ ਬਾਰੇ ਵੀ ਕੈਨੇਡਾ ਦਾ ਕਾਨੂੰਨ ਦੇ ਤਹਿਤ ਜਿਹੜੇ ਸਕਿਲਡ ਵਰਕਰ ਨੇ ਔਰ ਇਹ ਜਿਹੜਾ ਪੁਆਇੰਟ ਬੇਸਿਸ ਦੇ ਉੱਪਰ ਸਿਸਟਮ ਚੱਲਦਾ, ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ?
You know Canada ਵਿੱਚ ਇਮੀਗ੍ਰੇਟ ਕਰਨ ਦੇ ਜਿਹੜੇ ਚਾਹਵਾਨ ਕਿਸੇ ਵੀ ਵਿਅਕਤੀ ਨੂੰ, ਜਿਹੜਾ ਵੀ ਇੱਥੇ ਚਾਹੁੰਦਾ ਆਉਣਾ ਜਾਂ ਇਮੀਗ੍ਰੇਟ ਕਰਨਾ ਚਾਹੁੰਦਾ, ਉਹਨਾਂ ਲਈ ਪੀ ਆਰ ਬਣਨ ਦਾ ਸਭ ਤੋਂ ਤੇਜ਼ ਤਰਾਰ ਤਰੀਕਾ ਪਹਿਲਾਂ ਵੀ ਸੀ, ਹੁਣ ਵੀ ਹੈ, ਸਕਿਲਡ ਵਰਕਰ ਪ੍ਰੋਗਰਾਮ। ਅਤੇ ਬਹੁਤ ਸਾਰੇ ਲੋਕਾਂ ਦੀ ਉਮੀਦ ਸੀ ਜੋ ਕਿ ਇੱਕ ਵਿਦਿਆਰਥੀ ਦੇ ਤੌਰ ਤੇ ਕੈਨੇਡਾ 'ਚ ਉਹਨਾਂ ਨੇ ਐਂਟਰ ਕੀਤਾ, ਫਿਰ ਉਹਨਾਂ ਨੇ ਕੰਮਕਾਜ ਕਰਨਾ ਸ਼ੁਰੂ ਕਰ ਦਿੱਤਾ ਜੀ। ਮੁੱਦਾ ਇਹ ਹੈ ਕਿ ਤੁਹਾਨੂੰ ਯੋਗਤਾ ਪੂਰੀ ਕਰਨ ਲਈ ਹੁਣ ਹੋਰ ਪੁਆਇੰਟਾਂ ਦੀ ਲੋੜ ਹੈ ਅਤੇ ਲੋੜੀਂਦੇ ਅੰਕਾਂ ਦੀ ਗਿਣਤੀ ਹਰ ਦੋ ਹਫ਼ਤੇ ਬਦਲ ਸਕਦੀ ਹੈ ਜੀ। ਇਸ ਪ੍ਰੋਗਰਾਮ ਲਈ ਸਰਕਾਰ ਤਿੰਨ ਮੁੱਖ ਚੀਜ਼ਾਂ ਤੇ ਧਿਆਨ ਦੇਵੇਗੀ: ਤੁਹਾਡੇ ਕੰਮਕਾਜ ਦਾ ਤਜਰਬਾ, ਤੁਹਾਡੇ ਭਾਸ਼ਾ, ਤੁਹਾਡੇ ਬੋਲੀ ਚਾਲੀ, ਤੁਸੀਂ ਕਿਹੜੀ ਲੈਂਗੁਏਜ ਬੋਲਦੇ ਹੋ, ਭਾਸ਼ਾ ਬੋਲਣ ਦੀ ਯੋਗਤਾ ਅਤੇ ਤੁਹਾਡੀ ਸਿੱਖਿਆ, ਤੁਹਾਡੀ ਐਜੂਕੇਸ਼ਨ ਬੈਕਗ੍ਰਾਉਂਡ। ਹੰਡਰਡ ਪੁਆਇੰਟ ਦਾ ਚਾਰਟ ਹੁੰਦਾ ਤੇ ਇਹਦੇ ਚੋਂ ਤੁਹਾਨੂੰ ਸਰਟਨ ਨੰਬਰ ਆਫ ਪੁਆਇੰਟਸ ਤੁਹਾਨੂੰ ਮਿਲਣੇ ਚਾਹੀਦੀਆਂ ਤੇ ਇਹ ਜਿਹੜੇ ਪੁਆਇੰਟਸ ਵੇਰਵੇ ਹੈ, ਇਹ ਇਹਦੇ ਵਿੱਚ ਤਬਦੀਲੀਆਂ ਲਗਾਤਾਰ ਕੀਤੀਆਂ ਜਾਂਦੀਆਂ ਤਾਂ ਕਿ ਦਿਨ ਬ ਦਿਨ ਔਖਾ ਬਣਾਇਆ ਜਾ ਸਕੇ।
ਠੀਕ ਹੈ ਜੀ। ਤੇ ਸਰ, ਅਖੀਰ ਦੇ ਵਿੱਚ ਇੱਕ ਤਾਂ ਹੋਰ ਤੁਹਾਡੇ ਤੋਂ ਜੇ ਪੁੱਛਣਾ ਹੋਵੇ ਕਿ ਹੁਣ ਜਿਹੜੇ ਲੋਕਾਂ ਦਾ ਇੱਥੇ ਵੀਜ਼ੇ ਦੀ ਮਿਆਦ ਖਤਮ ਹੋ ਜਾਂਦੀ ਹੈ ਤਾਂ ਆਪਾਂ ਸੁਣਨ ਨੂੰ ਆਉਂਦਾ ਕਿ ਉਹ ਧੜਾ ਧੜ ਰੈਫਿਊਜੀ ਕੇਸਿਸ ਲਈ ਅਪਲਾਈ ਕਰੀ ਜਾਂਦੇ ਆ, ਕੀ ਇਹ ਕੋਈ ਯਕੀਨੀ ਹੈ ਕਿ ਜਿਹੜੇ ਬੰਦੇ ਨੇ ਰੈਫਿਊਜੀ ਅਪਲਾਈ ਕਰਤਾ ਉਹ ਪੀ ਆਰ ਹੋ ਹੀ ਜਾਣੀ ਉਹਨੂੰ?
You know ਅਸੀਂ ਸਾਰਿਆਂ ਨੇ ਸੁਣਿਆ ਹੀ ਹੈ ਕਿ ਸਾਰੇ ਕੈਨੇਡਾ ਭਰ ਵਿੱਚ ਲੋਕ ਸਟੂਡੈਂਟ ਬਣ ਕੇ ਆ ਰਹੇ ਹਨ, ਆਪਣੇ ਪੇਰੈਂਟਸ ਨੂੰ ਸਪਾਂਸਰ ਕਰ ਰਹੇ ਹਨ ਅਤੇ ਫਿਰ ਪੇਰੈਂਟਸ ਇੱਥੇ ਆ ਕੇ ਰਿਫਿਊਜੀ ਸਟੇਟਸ ਲੈਣ ਲਈ ਐਪਲੀਕੇਸ਼ਨ ਕਰ ਦਿੰਦੇ ਹਨ। ਹਰ ਕਿਸੇ ਨੂੰ ਇਹ ਚੰਗੀ ਤਰ੍ਹਾਂ ਜਾਣਨ ਦੀ ਲੋੜ ਹੈ ਕਿ ਕੈਨੇਡਾ ਵਿੱਚ ਸਿਰਫ ਰਿਫਿਊਜੀ ਕਲੇਮ ਅਪਲਾਈ ਕਰਨ ਨਾਲ ਹੀ ਤੁਹਾਨੂੰ ਆਪਣੇ ਆਪ ਹੀ ਪੀ ਆਰ ਦਾ ਦਰਜਾ ਨਹੀਂ ਮਿਲ ਜਾਂਦਾ। ਪੀ ਆਰ ਬਣਨ ਲਈ ਤੁਹਾਨੂੰ ਰੈਫਿਊਜੀ ਕਲੇਮ ਜਿਹੜਾ ਤੁਹਾਡਾ ਹੈਗਾ, ਉਸ ਨੂੰ Immigration ਅਤੇ ਰਿਫਿਊਜੀ ਬੋਰਡ ਵੱਲੋਂ ਪਹਿਲਾਂ ਮਨਜ਼ੂਰੀ ਮਿਲਣੀ ਲਾਜ਼ਮੀ ਹੈ। ਫਿਰ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਟ ਸਟੇਟਸ ਲਈ ਅਰਜ਼ੀ ਦੇਣੀ ਪਊਗੀ ਅਤੇ ਜ਼ਿਆਦਾਤਰ ਲੋਕ ਜੋ ਕੈਨੇਡਾ ਆਉਂਦੇ ਹਨ ਅਤੇ ਰਿਫਿਊਜੀ ਕਲੇਮ ਕਰਦੇ ਹਨ, ਉਹਨਾਂ ਨੂੰ ਜਿਨ੍ਹਾਂ ਦੇ ਝੂਠੇ ਕਲੇਮ ਹੈ, ਉਹਨਾਂ ਨੂੰ ਨਿਰਾਸ਼ਤਾ ਦਾ ਸਾਹਮਣਾ ਕਰਨਾ ਹੀ ਪੈਂਦਾ। ਪਰ ਲੇਟਲੀ ਮੇਰੇ ਆਫਿਸ ਵੱਲੋਂ you know almost every week we had a successful refugee hearing, so ਅਸੀਂ ਕਾਫੀ ਬੰਦਿਆਂ ਨੂੰ ਪੱਕੇ ਕਰਾ ਰਹੇ ਹਾਂ, ਪਰ ਉਹੀ ਅਸੀਂ ਪੱਕੇ ਕਰਾਉਣ 'ਚ ਕਾਮਯਾਬ ਹੋ ਰਹੇ ਹਾਂ ਜਿਨ੍ਹਾਂ ਦਾ ਵਾਕਈ ਹੀ ਜੈਨੂਅਨ ਕੇਸ ਹੈ, ਕੋਈ ਫਰਾਡ ਨਹੀਂ ਹੈ ਜੀ।
ਰਾਈਟ, ਠੀਕ ਹੈ ਜੀ। ਤੇ ਸਰ, ਅਖੀਰ ਦੇ ਵਿੱਚ ਕੋਈ ਆਪਣੇ ਕਲੋਜ਼ਿੰਗ ਰਿਮਾਰਕਸ ਦੇਣੇ ਹੋਣ ਅੱਜ ਦੀ ਇੰਟਰਵਿਊ ਦੇ?
You know Harjinder ਜੀ, ਭਾਵੇਂ ਸਾਡਾ ਜਨਮ ਅਮਰੀਕਾ ਵਿੱਚ ਹੋਇਆ ਹੋਵੇ ਜਾਂ ਅਸੀਂ ਭਾਰਤ ਵਿੱਚ ਰਹਿੰਦੇ ਹਾਂ, ਅਸੀਂ ਸਾਰੇ ਹੀ ਮਨੁੱਖ ਹਾਂ ਅਤੇ ਸਾਡੇ 'ਚ ਮਤਭੇਦ ਨਾਲੋਂ ਜ਼ਿਆਦਾ ਸਮਾਨਤਾਵਾਂ ਹਨ।
ਹਾਂਜੀ
ਭਾਵੇਂ ਤੁਸੀਂ ਸਟੂਡੈਂਟ ਹੋ, ਪਰਮਾਨੈਂਟ ਰੈਜ਼ੀਡੈਂਟ ਹੋ ਜਾਂ ਸਿਟੀਜ਼ਨ ਹੋ, ਜੇਕਰ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਬੇਇਨਸਾਫੀ ਹੋਈ ਹੈ, ਫਿਰ ਉਹ ਚਾਹੇ you know police ਨੇ ਕੀਤੀ ਹੋਵੇ ਜਾਂ ਸੀਰੀਅਸ ਕਾਰ ਐਕਸੀਡੈਂਟ ਸੱਟੀਆਂ ਲੱਗਣ ਲੱਗਣ ਕਾਰਨ ਇੰਸ਼ੋਰੈਂਸ ਕੰਪਨੀ ਦੁਆਰਾ ਹੀ ਕਿਉਂ ਨਾ ਕੀਤੀ ਗਈ ਹੋਵੇ, ਤੁਹਾਡੀ ਰੱਖਿਆ ਕਰਨ ਲਈ ਕਾਨੂੰਨ ਹਮੇਸ਼ਾ ਹੀ ਵਚਨਬੱਧ ਹੈ, ਪਰ ਤੁਹਾਨੂੰ ਆਪਣੇ ਹੱਕਾਂ ਲਈ ਆਪ ਲੜਨਾ ਪੈਣਾ ਜੀ। ਹਰਜਿੰਦਰ ਜੀ, ਮੈਨੂੰ ਕੈਨੇਡਾ ਵਿੱਚ ਪ੍ਰੈਕਟਿਸ ਕਰਦੇ ਤੀਹ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਸਾਡੀ ਜਿਹੜੀ ਮੇਨ ਪ੍ਰੈਕਟਿਸ ਹੈਗੀ ਆ, ਉਹ ਹੈਗੀ ਹੈ ਕਾਰ ਐਕਸੀਡੈਂਟ 'ਚ ਸੀਰੀਅਸ ਸੱਟਾਂ ਲੱਗਣ ਕਾਰਨ ਜਾਂ ਤੁਹਾਡੀ ਜ਼ਿੰਦਗੀ ਤਹਿਸ ਨਹਿਸ ਹੋ ਜਾਂਦੀ ਹੈ, ਤੁਹਾਨੂੰ ਪ੍ਰੋਪਰ ਤੁਹਾਡਾ ਹੱਕ ਦਿਵਾਉਣਾ, ਤੁਹਾਡੀ ਪ੍ਰੋਪਰ ਕੰਪਨਸੇਸ਼ਨ ਕੋਰਟ ਤੋਂ ਕੇਸ ਜਿੱਤ ਕੇ ਤੁਹਾਨੂੰ ਦਿਵਾਉਣੀ ਜੀ।
ਹਾਂਜੀ
ਦੂਜਾ, ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕ੍ਰਿਮੀਨਲ Law ਦਾ ਕੇਸ ਹੋਵੇ, ਜਿਵੇਂ ਕਿ ਅੱਜ ਹੀ ਸਵੇਰੇ ਸਾਨੂੰ ਇੱਕ ਬਹੁਤ ਹੀ ਦਰਦਨਾਕ ਕੇਸ ਵਿੱਚ ਐਡਮਿੰਟਨ 'ਚ you know husband ਨੇ ਆਪਣੀ ਵਾਈਫ ਨੂੰ ਉਹਦੇ ਢਿੱਡ 'ਚ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ। You know ਇਹੋ ਜਿਹੇ ਜਿੰਨੇ ਵੀ ਸੀਰੀਅਸ ਕੇਸਿਸ ਹੈ, ਕੋਈ ਵੀ ਇਸ ਤਰ੍ਹਾਂ ਦਾ ਹੋਵੇ, you can call us any time, ਕਿਉਂਕਿ ਕਿਸੇ ਵੀ ਕ੍ਰਿਮੀਨਲ ਕੇਸ ਵਿੱਚ ਪੁਲਿਸ ਦੀ ਸਟੇਟਮੈਂਟ ਦੇਣ ਤੋਂ ਪਹਿਲਾਂ ਜਾਂ ਕੋਈ ਵੀ ਸਟੇਟ ਪੁਲਿਸ ਤੋਂ ਸਟੇਟਮੈਂਟ ਲੈਣ ਤੋਂ ਪਹਿਲਾਂ ਤੁਹਾਡਾ ਹੱਕ ਬਣਦਾ ਚੁੱਪ ਰਹਿਣ ਦਾ, ਆਪਣੇ Lawyer ਨਾਲ ਗੱਲਬਾਤ ਕਰਨ ਦਾ। ਉਸ ਹੱਕ ਦੀ ਤੁਹਾਨੂੰ ਪੂਰੀ ਵਰਤੋਂ ਕਰਨੀ ਚਾਹੀਦੀ ਹੈ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਸੀਰੀਅਸ Immigration ਦਾ ਕੇਸ ਹੈ, ਜੈਨੂਅਨ ਕੇਸ ਹੈ ਔਰ ਤੁਹਾਨੂੰ ਰਿਫਿਊਜ਼ ਕਰ ਦਿੱਤਾ ਗਿਆ, ਮੇਕ ਸ਼ੋਰ ਕਿ ਵੀ ਤੁਸੀਂ call us so that we can we can help you. You know why? Because we are only a phone call away. ਆਪਣੇ ਕਿਸੇ ਵੀ ਕਾਨੂੰਨੀ ਮਸਲੇ ਲਈ ਜ਼ਿਹਨ ਸਿਰਫ ਇੱਕ ਗੱਲ ਬਿਠਾ ਲਓ, ਵਨ ਕਾਲ that's all. ਸਾਡਾ ਫੋਨ ਨੰਬਰ ਹੈ four one six nine nine four eight nine eight nine, ਚਾਰ ਸੌ ਸੋਲਾਂ ਨੌ ਸੌ ਚੁਰਾਨਵੇਂ ਉਨਾਨਵੇਂ ਉਨਾਨਵੇਂ। ਸਾਡਾ ਐਡਰੈਸ ਸੀ ਪੰਜਾਬੀਆਂ ਦੇ ਗੜ੍ਹ ਬਿਲਕੁਲ ਬਰੈਂਪਟਨ ਚ, ਬਾਈ ਪੰਜਾਹ ਬੋਵੇਡ ਡਰਾਈਵ ਈਸਟ, ਸਿਵਿਕ ਹਸਪੀਟਲ ਦੇ ਨਾਲ, ਸੈਕੰਡ ਥਰਡ ਫਲੋਰ ਤੇ, ਯੂਨਿਟ ਨੰਬਰ ਤਿੰਨ ਸੌ ਦੋ।
ਆਖਰ 'ਚ ਇੱਕ ਗੱਲ ਹਮੇਸ਼ਾ ਲਈ ਲੜ ਬੰਨ੍ਹ ਲਓ ਕਿ ਤੁਸੀਂ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇੰਨੀ ਵਧੀਆ ਬਤੀਤ ਕਰੋ ਤਾਂ ਕਿ ਤੁਹਾਨੂੰ ਕਿਸੇ ਵਕੀਲ, ਦਲੀਲ ਜਾਂ ਅਪੀਲ ਦੀ ਲੋੜ ਹੀ ਨਾ ਪਵੇ। ਜਦ ਤੁਸੀਂ ਵਕੀਲ ਦੀ ਚੋਣ ਕਰਨੀ ਹੈ, ਮੇਕ ਸ਼ੋਰ ਤੁਸੀਂ ਆਪਣੇ ਲਈ ਉਹ ਵਕੀਲ ਕਰੋ ਜਿਹੜਾ ਕਿ ਤੁਹਾਡਾ ਕੇਸ ਪੂਰਾ ਦਿਲ ਲਾ ਕੇ, ਜਾਨ ਲਾ ਕੇ ਕੋਰਟ ਕਚਹਿਰੀ ਵਿੱਚ ਤੁਹਾਡੇ ਹੱਕਾਂ ਦੀ ਜਿੱਤ ਪ੍ਰਾਪਤ ਕਰਵਾ ਸਕੇ ਤੁਹਾਨੂੰ। ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ। ਐਵਰੀ ਮੰਥ ਤੁਸੀਂ ਮੈਨੂੰ ਇੱਕ ਵਾਰ ਆਪਣੇ ਪਲੇਟਫਾਰਮ ਤੋਂ ਆਪਣੇ ਸਰੋਤਿਆਂ ਦੇ, ਲੱਖਾਂ ਦੀ ਤਾਦਾਦ ਤੁਹਾਡੇ ਸਰੋਤੇ ਆ ਜੀ, ਉਹਨਾਂ ਨਾਲ ਤੁਸੀਂ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ। ਦਿਲੋਂ ਧੰਨਵਾਦ। Thank you ਜੀ।
So nice of you sir, thank you so much ਜੀ। ਸੋ brij mohan ਐਂਡ ਐਸੋਸੀਏਟਸ ਤੋਂ brij mohan ਜੀ, ਫੋਨ ਨੰਬਰ ਚਾਰ ਇੱਕ ਛੇ ਨੌਂ ਨੌਂ ਚਾਰ ਨੌਂ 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 ਨੌਂ, four one six nine nine four eight nine eight nine, Brij Mohan sir, ਬਹੁਤ ਧੰਨਵਾਦ ਜੀ, thank you so much.
Thank you, thank you.
So ਦੋਸਤੋ, ਪ੍ਰੋਗਰਾਮ Harjinder Gill Show ਤੇਰਾਂ ਸੌ ਪੰਜਾਹ ਏ ਐਮ, ਕੁਝ ਸੰਦੇਸ਼ ਸਾਂਝੇ ਕਰਕੇ ਫਿਰ ਅਗਲੇ ਸੈਗਮੈਂਟਸ ਦੇ ਨਾਲ ਜੁੜਦੇ ਹਾਂ।